ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਮੀਟਿੰਗ ਦੇ ਵਿੱਚ ਜਿਹੜੀ ਅੱਜ ਦਾ ਲੈਕਚਰ, ਦੋ ਤਿੰਨ ਤਰੀਕੇ ਜਿਹੜੇ ਹੈਗੇ ਆਪਣੇ ਡੇਅਰੀ ਫਾਰਮਾਂ ਦੇ ਉੱਤੇ ਜੋ ਸਾਨੂੰ ਪ੍ਰੋਬਲਮਾਂ ਆਉਂਦੀਆਂ। ਜਿਵੇਂ ਆਪਾਂ ਜਾਣਦੇ ਹਾਂ ਕਿ ਜਿਹੜਾ ਸਾਡਾ ਲੈਕਟੇਸ਼ਨ ਆ, ਜਿਹੜਾ ਸੂਆ, ਉਹ ਸਟਾਰਟ ਹੋਣ ਜਾ ਰਿਹਾ, ਗਾਵਾਂ ਸਾਡੀਆਂ ਡਰਾਈ ਹੋ ਗਈਆਂ। ਅਤੇ ਇੱਕ ਤੇ ਜਿਹੜਾ ਸਾਡੇ ਡਾਕਟਰ ਲੋਰੈਂਟ ਫਰਾਂਸ ਤੋਂ ਆਏ ਸੀਗੇ, ਜਿਨ੍ਹਾਂ ਨੇ ਆਪਾਂ ਨੂੰ ਇਹ ਦੱਸਿਆ ਕਿ ਜਿਹੜੀਆਂ ਸਾਡੀਆਂ ਗਾਵਾਂ ਉਹਨਾਂ ਨੂੰ ਟਰਾਂਜੀਸ਼ਨ ਫੇਜ਼ ਦੇ ਵਿੱਚ ਉਹਨਾਂ ਦੀ ਫੀਡਿੰਗ ਕਿੱਦਾਂ ਦੀ ਹੋਣੀ ਚਾਹੀਦੀ ਹੈ, ਉਹਨਾਂ ਦੀ ਮੈਨੇਜਮੈਂਟ ਕਿੱਦਾਂ ਦੀ ਹੋਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਕਿਵੇਂ ਅਸੀਂ ਵੱਧ ਤੋਂ ਵੱਧ ਜਿਹੜੀ ਪ੍ਰੋਡਕਸ਼ਨ ਆ ਉਹਨਾਂ ਤੋਂ ਲੈ ਸਕਦੇ ਹਾਂ ਅਗਲੇ ਆਉਣ ਵਾਲੇ ਸੂਏ ਦੇ ਵਿੱਚ। ਦੂਸਰਾ ਜਿਹੜਾ ਸਭ ਤੋਂ ਮੇਨ ਇੰਪੋਰਟੈਂਟ ਸੀਗਾ ਕਿ ਜਿਹੜਾ ਬਰੂਸੀਲੋਸ ਆ, ਜਿਹੜੀਆਂ ਸਾਡੀਆਂ ਗਾਵਾਂ ਦੇ ਵਿੱਚ ਬਿਮਾਰੀ, ਇੱਕ ਵਾਇਰਲ ਬਿਮਾਰੀ ਹੈ, ਉਹਨੂੰ ਅਸੀਂ ਕਿਵੇਂ ਬੱਚਿਆਂ ਦੀ ਵੈਕਸੀਨ ਕਰਨੀ ਹੈ, ਕਿਵੇਂ ਅਸੀਂ ਉਹ ਤੋਂ ਬਚਣਾ, ਕਿ ਅਗਰ ਉਹ ਹੋ ਜਾਂਦੀ ਆ ਜਾਂ ਉਹ, ਕਿਉਂਕਿ ਉਹ ਬ- ਜਾਨਵਰਾਂ ਦੇ ਵਿੱਚ ਵੀ ਆਉਣ ਵਾਲੀ ਬਿਮਾਰੀ ਆ ਅਤੇ ਉਹ ਮਨੁੱਖਾਂ ਦੇ ਵਿੱਚ ਵੀ ਆਉਣ ਵਾਲੀ ਬਿਮਾਰੀ ਆ, ਅਤੇ ਉਹਦੇ ਤੋਂ ਅਸੀਂ ਕਿਸ ਤਰ੍ਹਾਂ ਜਿਹੜਾ ਬਚਾਅ ਕਰਨਾ ਆਪਣਾ। ਅਤੇ ਤੀਜਾ, ਜਿਵੇਂ ਆਪਾਂ ਜਾਣਦੇ ਹਾਂ ਕਿ ਜਿਹੜਾ ਉੱਲੀ ਦਾ ਜਿਹੜਾ ਜ਼ਹਿਰ ਆ ਉਹ ਸਾਡੇ ਗਾਵਾਂ ਲਈ ਵੀ ਖਤਰਨਾਕ ਆ, ਉਹ ਸਾਡੇ ਹਿਊਮਨ ਲਈ ਵੀ ਖਤਰਨਾਕ ਆ, ਕਿਉਂਕਿ ਉੱਲੀ ਆ ਜਿਹੜੀ ਉਹ ਦੁੱਧ ਦੇ ਵਿੱਚ ਆਉਂਦੀ ਆ ਅਤੇ ਉਹ ਇੱਕ ਕੈਂਸਰ ਦਾ ਕਾਰਨ ਵੀ ਬਣਦੀ ਆ। ਅਤੇ ਉਹ ਉਹਦੇ ਬਾਰੇ ਵੀ ਵਿਚਾਰ ਚਰਚਾ ਕੀਤੀ ਗਈ ਕਿ ਕਿਵੇਂ ਅਸੀਂ ਉੱਲੀ ਨੂੰ ਤੋਂ ਜਾਨਵਰਾਂ ਨੂੰ ਬਚਾਉਣਾ, ਕਿੱਦਾਂ ਦੇ ਸਾਡੇ ਜਿਹੜੇ ਮਟੀਰੀਅਲ ਹੋਣੇ ਚਾਹੀਦੇ ਆ ਅਤੇ ਓਵਰਆਲ ਅਸੀਂ ਜਿਹੜੀਆਂ ਸਾਡੀਆਂ ਗਾਵਾਂ ਤੋਂ ਪ੍ਰੋਫਿਟੇਬਿਲਟੀ ਵੀ ਲੈਣੀ ਹੈ ਅਤੇ ਇੱਕ ਚੰਗੀ ਕੁਆਲਿਟੀ ਦਾ ਜਿਹੜਾ ਦੁੱਧ ਆ ਉਹ ਵੀ ਪ੍ਰੋਡਿਊਸ ਕਰਨਾ। ਦੇਖੋ, ਇਹ ਜਿਹੜਾ ਪ੍ਰਚਾਰ ਹੋ ਰਿਹਾ ਬਹੁਤ ਮਾੜੀ ਗੱਲ ਹੈ ਜੀ ਇਹ, ਕਿਉਂਕਿ ਬਿਨਾਂ ਸਾਈਲੇਜ ਤੋਂ ਅਸੀਂ ਗਾਵਾਂ ਨਹੀਂ ਬਚਾ ਸਕਦੇ ਗੇ, ਉਹਨਾਂ ਦੀ ਐਨਰਜੀ ਨਹੀਂ ਪੂਰੀ ਕਰ ਸਕਦੇ ਗੇ, ਉਹਨਾਂ ਤੋਂ ਪਰਫੋਰਮੈਂਸ ਨਹੀਂ ਲੈ ਸਕਦੇ। ਅਤੇ ਜਿਹੜੀ ਗੱਲ ਸਾਈਲੇਜ ਦੇ ਵਿੱਚ ਉੱਲੀ ਆ, ਅਗਰ ਕਿਸੇ ਬੰਦੇ ਨੇ ਸਹੀ ਸਾਈਲੇਜ ਪਾਇਆ ਅਤੇ ਉਹਦੇ ਵਿੱਚ ਉੱਲੀ ਆ ਜਿਹੜੀ ਉਹ ਨਾ ਮਾਤਰ ਹੁੰਦੀ ਆ। ਅਗਰ ਅਸੀਂ ਉਹਨੂੰ ਉਹਦੀ ਵੈਲਿਊ ਦੇ ਵਿੱਚ ਵੀ ਗੱਲ ਕਰੀਏ ਤਾਂ ਇੱਕ ਚੰਗੀ ਕੁਆਲਿਟੀ ਦਾ ਜਿਹੜਾ ਸਾਈਲੇਜ ਆ ਉਹਦੇ ਵਿੱਚ ਜਿਹੜੀ ਟੋਕਸੀਸਿਟੀ ਦਾ ਲੈਵਲ ਆ ਉਹ ਤਿੰਨ ਸਾਢੇ ਤਿੰਨ ਪੀ ਪੀ ਬੀ ਤੋਂ ਜ਼ਿਆਦਾ ਨਹੀਂ ਹੁੰਦਾ ਗਾ। ਜਿਹੜਾ ਮੇਜਰ ਜਿਹੜਾ ਸਾਡੀ ਟੋਕਸੀਸਿਟੀ ਆ ਉਹ ਫੀਡ ਫੀਡ ਇਨਗਰੀਡੀਐਂਟ ਤੋਂ ਆਉਂਦੀ ਆ, ਜਾਂ ਜਾਂ ਆਪਾਂ ਕਹਿ ਸਕਦੇ ਹਾਂ ਸਾਡੀ ਜਿਹੜੀ ਦਾਣੇ ਤੋਂ ਆਉਂਦੀ ਹੈ ਜਾਂ ਫੀਡ ਤੋਂ ਆਉਂਦੀ ਆ। ਬਟ ਹਾਂ, ਜੇਕਰ ਕਿਸੇ ਫਾਰਮਰ ਨੂੰ ਨੌਲੇਜ ਨਹੀਂ ਹੈ ਸਹੀ ਪ੍ਰੋਪਰ, ਉਹ ਇੱਕ ਚੰਗੀ ਸੰਸਥਾ ਦੇ ਨਾਲ ਪੀ ਡੀ ਐਫ ਏ ਦੇ ਨਾਲ ਨਹੀਂ ਜੁੜਿਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਸਾਈਲੇਜ ਪਾਉਣ ਦਾ ਤਰੀਕਾ ਨਹੀਂ ਹੈ, ਤੇ ਫਿਰ ਇਹ ਖਰਾਬ ਵੀ ਹੋ ਸਕਦਾ। ਤਾਂ ਉਹਦੇ ਲਈ ਇਹੀ ਹੈ ਕਿ ਅਸੀਂ ਹਰ ਵਾਰ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਜਿਵੇਂ ਸੀਜ਼ਨ ਆਉਂਦਾ, ਜਿੱਦਾਂ ਸਾਈਲੇਜ ਦਾ ਸੀਜ਼ਨ ਆਉਂਦਾ, ਤਾਂ ਸਾਈਲੇਜ ਤੋਂ ਪਹਿਲਾਂ ਟ੍ਰੇਨਿੰਗਾਂ ਲਾਉਂਦੇ ਹਾਂ ਫਾਰਮਰਾਂ ਦੀਆਂ, ਮੀਟਿੰਗਾਂ ਕਰਦੇ ਹਾਂ ਕਿ ਇੱਕ ਵਧੀਆ ਕੁਆਲਿਟੀ ਦਾ ਜਿਹੜਾ ਸਾਈਲੇਜ ਆ ਉਹ ਕਿਵੇਂ ਬਣਾਉਣਾ ਚਾਹੀਦਾ।
ਪ੍ਰੋਡਕਸ਼ਨ ਕਿਸ ਤਰ੍ਹਾਂ ਦੀ ਰਹਿੰਦੀ ਆ ਗਰਮੀ ਦੇ ਸੀਜ਼ਨ ਦੇ ਵਿੱਚ ਤੇ ਪੀ ਡੀ ਐਫ ਉਹਦੇ ਲਈ ਕੀ ਕਰ ਰਿਹਾ ਜੀ?
ਦੇਖੋ, ਪ੍ਰੋਡਕਸ਼ਨ ਜਿਹੜੀ ਹੁਣ ਗਾਂ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਡਿਪੈਂਡ ਕਰਦੀ ਆ ਉਹਦੇ ਕੰਫਰਟ 'ਤੇ ਅਤੇ ਉਹਦੀ ਮੈਨੇਜਮੈਂਟ ਦੇ ਉੱਤੇ, ਖਾਸ ਕਰਕੇ ਗਰਮੀਆਂ ਦੇ ਵਿੱਚ ਆ ਕੇ ਜਿੰਨੇ ਫਾਰਮਾਂ ਦੇ ਉੱਤੇ ਚੰਗੀ ਹੀਟ ਮੈਨੇਜਮੈਂਟ ਨੂੰ ਕੀਤਾ ਹੁੰਦਾ, ਪੱਖਿਆਂ ਦੇ ਫੁਹਾਰਿਆਂ ਦੇ ਜਿਹੜੇ ਪ੍ਰਬੰਧ ਕੀਤੇ ਹੁੰਦੇ ਆ, ਅਤੇ ਉੱਥੇ ਉਹ ਫਾਰਮ ਵੀ ਇੱਕ ਚੰਗੀ ਪ੍ਰੋਡਕਸ਼ਨ ਜਿਹੜੇ ਲੈ ਰਹੇ ਨੇ ਇਸ ਟਾਈਮ ਵੀ।
ਅਤੇ ਜ਼ਿਆਦਾਤਰ ਇਹਦਾ ਜਿਹੜਾ ਫੋਕਸ ਆ ਉਹ ਮੈਨੇਜਮੈਂਟ ਹੀ ਹੈ ਕਿ ਜਿੰਨੀ ਵਧੀਆ ਅਸੀਂ ਕੰਫਰਟ ਆਪਣੀ ਗਾਂ ਨੂੰ ਰੱਖਾਂਗੇ, ਜਿੰਨਾ ਵਧੀਆ ਉਹਨੂੰ ਖਾਣ ਪੀਣ ਦੇਵਾਂਗੇ, ਅਤੇ ਉਨੀ ਵਧੀਆ ਉਹ ਪਰਫੋਰਮੈਂਸ ਦੇਵੇਗੀ।
ਕੀ ਐਡਵਾਈਸ ਕਰਦੇ ਹੋ ਜਿਹੜੇ ਫਾਰਮਰ ਨੇ ਡੇਅਰੀ ਉਤਪਾਦਨ ਦੇ ਨਾਲ ਜੁੜੇ ਹੋਏ ਆ?
ਦੇਖੋ, ਡੇਅਰੀ ਉਤਪਾਦਨ ਦੇ ਵਿੱਚ ਸਭ ਤੋਂ ਜਿਹੜੀ ਮੇਨ ਚੀਜ਼ ਹੈਗੀ ਆ, ਉਹ ਹੈਗੀ ਆ ਨੌਲੇਜ ਜੀ। ਜੇਕਰ ਕਿਸੇ ਕੰਮ ਨੂੰ ਕਰਨ ਦੀ ਅਸੀਂ ਨੌਲੇਜ ਗੇਨ ਨਹੀਂ ਕਰਦੇ ਗੇ, ਤਾਂ ਅਸੀਂ ਉਸ ਕੰਮ ਤੋਂ ਤੋਂ ਜਿਹੜੀ ਪ੍ਰੋਫਿਟੇਬਿਲਟੀ ਨਹੀਂ ਲੈ ਸਕਦੇ। ਅਤੇ ਨੌਲੇਜ ਲੈਣ ਲਈ ਇੱਦਾਂ ਦੇ ਜਿਹੜੇ ਸੈਮੀਨਾਰ ਆ, ਜਿਹਦੇ ਵਿੱਚੋਂ ਹਰ ਮਹੀਨੇ ਅਸੀਂ ਦੋ ਤੋਂ ਤਿੰਨ ਜਿਹੜੇ ਮਾਹਰ ਸਾਡੇ ਕੋਲ ਆਉਂਦੇ ਆ ਅਤੇ ਇੱਕ ਕਲਾਸਰੂਮ ਟ੍ਰੇਨਿੰਗ ਵੀ ਦਿੰਦੇ ਆ, ਇੱਕ ਚੰਗੀ ਤਰੀਕੇ ਨਾਲ ਐਚ ਐਫ ਗਾਂ ਨੂੰ ਪਾਲਣ ਦੀ, ਉਹਦੀ ਖੁਰਾਕਾਂ ਦੀ, ਉਹਦੀ ਰਹਿਣ ਸਹਿਣ ਦੀ ਜਿਹੜੀ ਟ੍ਰੇਨਿੰਗ ਆ, ਤਾਂ ਉਹ ਵੱਧ ਤੋਂ ਵੱਧ ਨੌਲੇਜ ਇਕੱਠੀ ਕਰਕੇ ਹੀ ਕੋਈ ਬੰਦਾ ਇਸ ਕਿੱਤੇ ਦੇ ਵਿੱਚ ਕਾਮਯਾਬ ਹੋ ਸਕਦਾ।
ਯਾਨੀ ਲੋਕਾਂ ਨੂੰ ਇਹਦੇ ਨਾਲ, ਸੰਸਥਾ ਨਾਲ ਜੁੜਨ ਦੀ ਲੋੜ ਹੈ।
ਬਿਲਕੁਲ ਜੁੜਨਾ ਚਾਹੀਦਾ ਜੀ, ਕਿਉਂਕਿ ਅਗਰ ਸੰਸਥਾ ਦੇ ਨਾਲ ਨਹੀਂ ਜੁੜਦੇ, ਜਿਵੇਂ ਅਸੀਂ ਇੱਕ ਘਰ ਦੇ ਵਿੱਚ ਅੰਦਰ, ਕਿਉਂਕਿ ਜਦੋਂ ਅਸੀਂ ਚਾਰ ਬੰਦੇ ਇੱਥੇ ਇਕੱਠੇ ਹੁੰਦੇ ਹਾਂ, ਕੋਈ ਨਵੀਂ ਟੈਕਨੋਲੋਜੀ ਆਉਂਦੀ ਹੈ ਜਾਂ ਨਵੀਂ ਨੌਲੇਜ ਆਉਂਦੀ ਹੈ, ਤਾਂ ਉਹ ਫਾਰਮ ਨੂੰ ਅੱਗੇ ਲੈ ਕੇ ਜਾਂਦੀ ਹੈ। ਜੇਕਰ ਅਸੀਂ ਘਰ ਬੈਠੇ ਰਹਿੰਦੇ ਹਾਂ, ਕੁਛ ਜਿਹੜੀ ਚੀਜ਼ ਹੈਗੀ ਆ ਪੱਠੇ ਪਾ ਤੇ, ਅਤੇ ਉਹਦੇ ਵਿੱਚ ਅਸੀਂ ਫਿਰ ਡਿਵੈਲਪਮੈਂਟ ਨਹੀਂ ਕਰ ਸਕਦੇ। ਡਿਵੈਲਪਮੈਂਟ ਕਰਨ ਵਾਸਤੇ ਘਰੋਂ ਬਾਹਰ ਨਿਕਲਣਾ ਹੀ ਪਏਗਾ ਜੀ।